ਪੇਂਟ ਵਾਲੀ ਗੱਲ ਪੇਂਟ ਵਾਲੀ ਗੱਲ ਵੀ ਆਪਾਂ ਸੁਣਾ ਦਈਏ। ਜਿੱਧਰ ਯੂਨੀਵਰਸਿਟੀਆਂ ਦੇ ਵਿੱਚ ਇਹ ਜਿਹਾ ਕੁਛ ਚੱਲਦਾ ਹੈ, ਉੱਧਰ ਮੱਧ ਪ੍ਰਦੇਸ਼ ਦੇ ਵਿੱਚ ਵੀ ਇਹੋ ਜਿਹਾ ਹੀ ਕੁਛ ਹੋਇਆ। ਕਹਿੰਦੇ ਵੀ ਚਾਰ ਲੀਟਰ ਪੇਂਟ ਸੀਗਾ, ਕਰਨ ਵਾਸਤੇ ਸੈਂਕੜੇ ਦੇ ਬੰਦੇ ਲਾ ਤੇ ਅਤੇ ਸਵਾ ਲੱਖ ਰੁਪਈਏ ਦਾ ਬਿੱਲ ਬਣਾ ਤਾ। ਇੱਕ ਹੋਰ ਸਕੂਲ ਦੇ ਵਿੱਚ ਵੀਹ ਲੀਟਰ ਪੇਂਟ ਪਿੱਛੇ ਸਵਾ ਦੋ ਲੱਖ ਰੁਪਈਏ ਦਾ ਲਗਭਗ ਬਿੱਲ ਬਣਾ ਤਾ। ਉੱਥੇ ਵੀ ਇੰਨੇ ਬੰਦੇ ਵਰਤੇ ਗਏ ਵੀ ਬੰਦਾ ਹੈਰਾਨ ਹੀ ਹੁੰਦਾ।
ਦੇਖੋ, ਇਹ ਸਾਡਾ ਜਿਹੜਾ ਇੰਡੀਆ ਨਾ, ਮੈਂ ਤਾਂ ਅੱਗੇ ਸਵੇਰੇ ਲਿਖਿਆ ਸੀਗਾ। ਅੱਛਾ, ਕੁਛ ਲੋਕ ਮੰਨਦੇ ਨਹੀਂ ਪਏ ਕੁਝ ਚੀਜ਼ਾਂ ਨੂੰ, ਤਾਂ ਉਹ ਤਾਂ ਮੈਂ ਐਨ ਡੀ ਟੀ ਵੀ ਫਿਰ ਕੱਢ ਕੇ ਦੇਖਿਆ ਤਾਂ ਐਨ ਡੀ ਟੀ ਵੀ, ਅਮਰ ਉਜਾਲਾ, ਮਤਲਬ ਕਿ ਇੰਡੀਆ ਦੇ ਟੌਪ ਮੋਸਟ ਅਦਾਰਿਆਂ ਨੇ ਖਬਰ ਕਵਰ ਕੀਤੀ ਹੋਈ ਹੈ ਵੀ।
ਹੂੰ ਜੀ, ਤੇ ਉਹ ਬਿੱਲ ਵੀ ਨਾਲ ਲੱਗੇ ਹੋਏ ਸਾਰੇ ਕਿਤੇ।
ਹਾਂਜੀ, ਬਿੱਲਾਂ ਦੀਆਂ ਕਾਪੀਆਂ ਜਿਹੜੀਆਂ ਉਹ ਨਾਲ ਲੱਗੀਆਂ ਹੋਈਆਂ ਨੇ।
ਹੂੰ
ਹੈਰਾਨ ਕਰਦਾ ਹੈ ਜੀ ਮਸਲਾ, ਕਿਉਂਕਿ ਇਹਦੀ ਇਨਕੁਆਇਰੀ ਵੀ ਸ਼ਾਇਦ ਮੱਧ ਪ੍ਰਦੇਸ਼ ਦੇ ਵਿੱਚ ਖੁੱਲ੍ਹ ਗਈ ਆ ਕਿ ਬਈ ਕਮਾਲ ਦੀ ਗੱਲ ਆ ਕਿ ਇੱਕ ਸੌ ਅਠਾਹਠ ਮਜ਼ਦੂਰ, ਪੈਂਹਠ ਪੇਂਟਰ ਮਿਸਤਰੀ ਕਹਿ ਲਓ, ਜਾਂ ਇੱਕ ਲੱਖ ਛੇ ਹਜ਼ਾਰ ਬਿੱਲ।
ਹੂੰ ਮਿਸਤਰੀ ਜੀ।
ਫਿਰ ਦੂਜੇ ਸਕੂਲ ਦੇ ਵਿੱਚ ਜੀ ਵੀਹ ਲੀਟਰ ਪੇਂਟ ਹੈ ਜੀ ਅਤੇ ਪੌਣੇ ਤਿੰਨ ਸੌ ਮਜ਼ਦੂਰ, ਡੇਢ ਸੌ ਮਿਸਤਰੀ, ਦੋ ਲੱਖ ਇਕੱਤੀ ਹਜ਼ਾਰ ਰੁਪਇਆ ਬਿੱਲ।
ਹੂੰ
ਯਾਰ, ਸਮਝ ਤੋਂ ਬਾਹਰ ਆ, ਸਮਝ ਤੋਂ ਬਾਹਰ ਆ।
ਜੀ।
ਹੁਣ ਕੀ ਕਹੀਏ ਜੀ,
ਹੂੰ ਹੂੰ
ਕਹਿਣ ਲਈ ਕੁਝ ਸ਼ਬਦ ਹੀ ਨਹੀਂ ਆਉਂਦੇ।
ਬਿਲਕੁਲ।
ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਯਾਰ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਕਿਤੇ ਉਸ ਟਾਈਮ ਠੇਕੇਦਾਰ ਬਣਿਆ ਵੇਖਦੇ ਜਦੋਂ ਤਾਜ ਮਹਿਲ ਬਣ ਰਿਹਾ ਸੀ, ਤੇ ਸ਼ਾਹਜਹਾਂ ਗਲਤੀ ਨਾਲ ਇਹਨਾਂ ਨੂੰ ਠੇਕੇਦਾਰ ਬਣਾ ਲੈਂਦਾ ਕਿ ਭਾਈ ਆਓ ਮੈਨੂੰ ਤਾਜ ਮਹਿਲ ਬਣਾ ਕੇ ਦੇ ਦਿਓ।
ਹੂੰ ਜੀ ਜੀ।
ਇਹਨਾਂ ਨੇ ਬਾਦਸ਼ਾਹ ਰੋਡ ਤੇ ਲੈ ਆਉਣਾ ਸੀ ਸਰ, ਇਹਨਾਂ ਨੇ ਬਾਦਸ਼ਾਹ ਭਿਖਾਰੀ ਬਣਾ ਦੇਣਾ ਸੀ।
ਹੂੰ <laughs> ਸਹੀ ਗੱਲ ਹੈ ਜੀ।
ਉਹਦਾ ਲਵਾ ਲਵਾ ਕੇ ਪੈਸਾ ਕਿ ਇੱਥੋਂ ਸੰਗਮਰਮਰ ਵਧੀਆ ਮਿਲਦਾ, ਇੱਥੋਂ ਆਹ ਵਧੀਆ ਮਿਲਦਾ, ਇਹਨਾਂ ਨੇ ਤਾਂ ਉਹਦਾ ਬੇੜਾ ਗਰਕ ਕਰ ਦੇਣਾ ਸੀ।
ਹੂੰ ਜੀ।
ਹੱਦ ਹੋ ਗਈ ਆ। ਅਸਲ ਦੇ ਵਿੱਚ ਨਾ ਇਹ ਜਿਹੜੇ ਦੋਵਾਂ ਸਕੂਲਾਂ ਦੇ ਬਿੱਲਾਂ ਦਾ ਰੌਲਾ ਪੈਂਦਾ, ਇੱਕੋ ਫਰਮ ਹੈ ਇਹ, ਕੋਈ ਮਾਸਟਰਾਂ ਨੇ ਨਹੀਂ ਕੀਤਾ ਘਪਲਾ ਘੁਟਾਲਾ। ਮੇਰੇ ਖਿਆਲ ਦੇ ਨਾਲ ਠੇਕਾ ਗਿਆ ਤੇ ਉਹ ਜਿਹੜੇ ਬੰਦੇ ਆ, ਮਤਲਬ ਕਿ ਜਿਨ੍ਹਾਂ ਨੂੰ ਇਹਨਾਂ ਨੇ ਲਿਆ, ਹਾਇਰ ਕੀਤਾ, ਉਹਨਾਂ ਨੇ ਗਾਂਹ ਬਿੱਲ ਚੇਪ ਦਿੱਤੇ ਆ।
ਜੀ। ਹੂੰ
ਇਹ ਇਹ ਨਹੀਂ ਹੁੰਦਾ ਕਿ ਟੀਚਰਾਂ ਦਾ ਕੰਮ ਆ।
ਹੂੰ
ਟੀਚਰ ਮੇਰੇ ਖਿਆਲ ਦੇ ਨਾਲ ਮੇਰਾ ਮੰਨਣ 'ਚ ਨਹੀਂ ਆਉਂਦਾ ਮਾਮਲਾ ਕਿ ਕੁਝ ਇਸ ਤਰ੍ਹਾਂ ਦਾ ਹੋਏਗਾ। ਇਹ ਜਿਹੜੀ ਫਰਮ ਆ, ਦੋਵਾਂ ਥਾਵਾਂ ਤੇ ਇੱਕੋ ਹੀ ਕੰਮ ਕਰ ਰਹੇ ਸੀ।
ਹੂੰ
ਤਾਂ ਹੋ ਸਕਦਾ ਕਿ ਉਸ ਫਰਮ ਨੇ ਵੇਖਿਆ ਹੋਵੇ ਕਿ ਫਰਮਾ ਵੱਡਾ ਰੱਖ ਲਓ, ਇਹਦੇ 'ਚ ਕੰਮ ਜਿਹੜਾ ਹੈ ਨਾ ਉਹ ਚੰਗਾ ਚੋਖਾ ਹੋ ਜਾਏਗਾ।
ਜੀ। ਹੂੰ
ਇੱਥੇ ਬਹੁਤ ਤੁਹਾਨੂੰ ਪਤਾ ਹੀ ਆ ਕੀ ਹਿਸਾਬ ਕਿਤਾਬ ਚੱਲਦਾ ਇੱਥੇ, ਤੇ ਹੱਥਾਂ ਤੇ ਹੱਥ ਮਾਰਦੇ ਨੇ ਘਪਲੇਬਾਜ਼। ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਯਾਰ ਕਿਤੇ ਉਹ ਗ੍ਰੈਮੀ ਗਰੂਮੀ ਨਹੀਂ ਮਿਲਦਾ।
ਹਾਂਜੀ।
ਜੇ ਘਪਲੇਬਾਜ਼ੀ 'ਚ ਗ੍ਰੈਮੀ ਰੱਖਿਆ ਹੁੰਦਾ ਪੂਰੀ ਦੁਨੀਆ 'ਚ ਸਰ, ਸਾਡੇ ਬੰਦਿਆਂ ਦੀ ਯਾਨੀ ਅਵਾਰਡ ਵਿਨਰ ਬੰਦਿਆਂ ਦੀ ਲਾਈਨ ਰੇਲ ਗੱਡੀ ਤੋਂ ਲੰਮੀ ਹੋਣੀ ਸੀ, ਟੁੱਟਣੀ ਨਹੀਂ ਸੀ ਵੀ ਆਹ ਫਲਾਣਾ ਆ ਗਿਆ ਜੀ, ਇਹਨੂੰ ਗ੍ਰੈਮੀ ਦਿਓ।
ਹੂੰ ਜੀ ਜੀ। ਬਿਲਕੁਲ। ਹੂੰ
ਉਦੋਂ ਇਹਨਾਂ ਇਹਦਾ ਵੀ ਬਰੋਬਰ ਹੀ ਬਣਦਾ ਹੈ ਜੀ।
ਆਹੋ।
ਇਹਨਾਂ ਨੂੰ ਤਾਂ ਨਿਰਣਾ ਕਰਨਾ ਔਖਾ ਹੋ ਜਾਣਾ ਸੀਗਾ ਕਿ ਗ੍ਰੈਮੀ ਦਈਏ ਕਿਹਨੂੰ।
ਹੂੰ ਹੂੰ
ਇੱਕ ਗ੍ਰੈਮੀ ਲਈ ਉੱਥੇ ਸਾਡਾ ਘੱਟੋ ਘੱਟ ਪੰਜ ਹਜ਼ਾਰ ਬੰਦਾ ਹੋਣਾ ਸੀ ਕਿ ਬਰਾਬਰ ਦੇ ਅਸੀਂ ਪੁਆਇੰਟ ਸਾਡੇ ਬਰਾਬਰ ਬਣਦੇ ਨੇ ਜੀ।
ਜੀ ਬਿਲਕੁਲ। ਬਿਲਕੁਲ ਬਿਲਕੁਲ। ਇਹ ਇੱਥੇ ਰੌਲਾ ਪੈਣਾ ਸੀਗਾ ਵੀ ਪਹਿਲਾਂ ਕਿਹੜੇ ਨੂੰ ਦੇਈਏ, ਮਿਲਦਾ ਤਾਂ ਸਾਰਿਆਂ ਨੂੰ, ਬਣਦਾ ਸਾਰਿਆਂ ਦਾ, ਪਰ ਪਹਿਲਾਂ ਕਿਹੜੇ ਨੂੰ ਦੇਈਏ, ਇਹ ਰੌਲਾ ਪੈਣਾ ਸੀ ਇੱਥੇ। ਖੈਰ ਚਲੋ ਜੀ, ਇਹ ਵੀ ਇਹ ਵੀ ਵਚਿੱਤਰ ਚੀਜ਼ਾਂ ਨੇ, ਵੇਖਣ ਨੂੰ ਮਿਲਦੀਆਂ ਨੇ।
ਮਿੱਤਰ ਕਹਿ ਰਹੇ ਨੇ ਸੰਘੇੜਾ ਸਾਹਿਬ, ਫਿਰ ਤਾਂ ਕਹਿੰਦੇ ਮੱਧ ਪ੍ਰਦੇਸ਼ ਵਿੱਚ ਵੀ ਸਿੱਖਿਆ ਕ੍ਰਾਂਤੀ ਜ਼ੋਰਾਂ 'ਤੇ ਚੱਲ ਰਹੀ ਹੈ ਕਹਿੰਦੇ।
ਪੂਰਾ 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 ਜੀ, ਐਨ ਗੱਲਾਂ ਜਿਹੜੀਆਂ ਨੇ ਉਹ ਟਿਕਾਣੇ ਤੇ ਲੱਗੀਆਂ ਪਈਆਂ। ਕਮਾਲ ਹੈ ਯਾਰ ਸਿੱਖਿਆ ਦੇ ਵਿੱਚੋਂ ਵੀ ਬਾਈ।
ਹੂੰ
ਉਹ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਨਾ, ਵਾਹ ਪੁੱਤਰਾ ਰੰਗ ਲਾਤੇ।
ਹੂੰ
ਉਹ ਜਿਹੜਾ ਕੋਈ ਨਲਾਇਕ ਹੁੰਦਾ ਸੀ ਮੇਰੇ ਵਰਗਾ, ਕਹਿੰਦੇ ਤੂੰ ਤੇ ਜੰਮ ਕੇ ਨਾ ਰੰਗ ਲਾਤੇ।
ਜੀ, ਇਹਨਾਂ ਨੇ ਰੰਗ ਲਾਏ ਨੇ।
ਇਹਨਾਂ ਨੇ ਲਾਏ ਜੇ ਰੰਗ ਪੂਰੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਹਾਂਜੀ, ਬਿਲਕੁਲ ਬੇਨਤੀ ਭਾਈ ਸਾਡੀ ਵੀ ਹੈ ਕਿ ਜੇ ਕੋਈ ਇੱਦਾਂ ਦਾ ਹੁੰਦਾ ਕੋਈ ਕਮੈਂਟ ਤੇ ਪੰਜਾਬੀ 'ਚ ਪ- ਲਿਖ ਦਿਆ ਕਰੋ, ਥੋੜ੍ਹਾ ਜਿਹਾ ਪੜ੍ਹਨਾ ਸੌਖਾ ਹੋ ਜਾਂਦਾ।